ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਸ਼ਹੀਦੀ ਦੇ ਕਾਰਨਾਂ ਦੇ ਉੱਤੇ ਪਿਛਲੇ ਦਿਨਾਂ ਤੋਂ ਗੱਲਬਾਤ ਹੈ ਜਿਹੜੀ ਉਹ ਕਰ ਰਹੇ ਹੈਗੇ ਆ। ਇਹਦੇ ਵਿੱਚ ਇੱਕ ਕਾਰਨ ਕਿਤੇ ਨਾ ਕਿਤੇ ਬਾਬਾ ਪਿਰਥੀ ਚੰਦ ਦੇ ਰੂਪ ਦੇ ਵਿੱਚ ਆ ਕੇ ਵੀ ਜੁੜ ਜਾਂਦਾ ਹੈਗਾ। ਆਪਾਂ ਨੂੰ ਪਤਾ ਹੈ, ਧੰਨ ਗੁਰੂ ਰਾਮਦਾਸ ਮਹਾਰਾਜ ਦੇ ਘਰ ਦੇ ਅੰਦਰ ਤਿੰਨ ਪੁੱਤਰ ਹੋਏ। ਸਭ ਤੋਂ ਵੱਡੇ ਬਾਬਾ ਪਿਰਥੀ ਚੰਦ ਜੀ, ਉਸ ਤੋਂ ਬਾਅਦ ਦੇ ਵਿੱਚ ਬਾਬਾ ਮਹਾਂਦੇਵ ਜੀ ਤੇ ਫਿਰ ਗੁਰੂ ਅਰਜਨ ਸਾਹਿਬ ਮਹਾਰਾਜ ਜੀ। ਬਾਬਾ ਪਿਰਥੀ ਚੰਦ ਜੀ ਦਾ ਮਾਇਆ ਦੇ ਨਾਲ ਬਹੁਤ ਜ਼ਿਆਦਾ ਲਗਾਵ ਸੀਗਾ, ਇਹਦੇ 'ਚ ਕੋਈ ਸ਼ੱਕ ਨਹੀਂ ਕਿ ਬਹੁਤ ਵਧੀਆ ਸੇਵਾਦਾਰ ਸੀਗੇ ਜੀ, ਬਹੁਤ ਸੋਹਣੀ ਸੇਵਾ ਕਰਵਾਉਂਦੇ ਸਨ, ਪ੍ਰਬੰਧਕ ਸੁਚੱਜੇ ਸਨ ਜੀ, ਪਰ ਮਾਇਆ ਦੇ ਪ੍ਰਤੀ ਉਹਨਾਂ ਦੇ ਅੰਦਰ ਬਹੁਤ ਜ਼ਿਆਦਾ ਖਿੱਚ ਸੀਗੀ ਜੀ, ਚੌਧਰ ਦੀ ਅੰਦਰ ਭੁੱਖ ਸੀ। ਬਾਬਾ ਮਹਾਂਦੇਵ ਉਹ ਬਿਲਕੁਲ ਹੀ ਆਪੋਜ਼ਿਟ ਸਾਈਡ ਦੇ ਉੱਤੇ ਸਨ, ਉਹਨਾਂ ਨੂੰ ਕਿਸੇ ਚੀਜ਼ ਤੱਕ ਲੈਣਾ ਦੇਣਾ ਵੀ ਨਹੀਂ ਸੀਗਾ। ਪਰ ਜਿਹੜਾ ਗੁਰੂ ਅਰਜਨ ਸਾਹਿਬ ਮਹਾਰਾਜ ਦਾ ਜੀਵਨ ਆ ਨਾ, ਉਹ ਹੁਕਮ ਰਜ਼ਾਈ ਚੱਲਣਾ, ਉਹ ਭਾਣੇ ਦੇ ਅੰਦਰ ਟੁਰਨ ਵਾਲੇ ਸਨ, ਉਹ ਅੰਜਨ ਮਾਹੇ ਨਿਰੰਜਨ ਰਹੀਏ ਵਾਲੇ ਸਿਧਾਂਤ ਦੇ ਧਾਰਨੀ ਸਨ। ਇਹਦਾ ਆਪਾਂ ਨੂੰ ਪਤਾ ਲੱਗਦਾ ਹੈ। ਇਸੇ ਲਈ ਜਦੋਂ ਕਸਵੱਟੀ ਲਾਈ ਜਾਂਦੀ ਹੈ ਤੇ ਬਾਬਾ ਪਿਰਥੀ ਚੰਦ ਦੇ ਮੁਕਾਬਲਤਨ ਗੁਰੂ ਅਰਜਨ ਸਾਹਿਬ ਮਹਾਰਾਜ ਉਸ ਕਸਵੱਟੀ ਉੱਤੇ ਖਰੇ ਉਤਰੇ, ਉਹਨਾਂ ਨੂੰ ਗੁਰਿਆਈ ਹਾਸਲ ਹੁੰਦੀ ਹੈ। ਬਾਬਾ ਪਿਰਥੀ ਚੰਦ ਨੂੰ ਇਹ ਗੱਲ ਬਿਲਕੁਲ ਵੀ ਪਸੰਦ ਨਾ ਆਈ। ਉਹਨਾਂ ਨੇ ਕਾਫੀ ਵੱਡੇ ਪੱਧਰ ਦੇ ਉੱਤੇ ਵਿਰੋਧ ਕੀਤਾ। ਗੁਰੂ ਰਾਮਦਾਸ ਮਹਾਰਾਜ ਜੀ ਦਾ ਪਹਿਲਾਂ ਵਿਰੋਧ ਕੀਤਾ, ਉਹਨਾਂ ਦੇ ਨਾਲ ਉੱਚੇ ਨੀਵੇਂ ਬੋਲ ਵੀ ਆ ਜਿਹੜੇ ਉਹ ਬੋਲੇ। ਉਸ ਤੋਂ ਬਾਅਦ ਵੀ ਉਹਦੀ ਕੋਸ਼ਿਸ਼ ਰਹੀ ਲਗਾਤਾਰ, ਮਸੰਦਾਂ ਨੂੰ ਨਾਲ ਲਾ ਕੇ ਦਰਬਾਰ ਸਾਹਿਬ ਦੇ ਉੱਤੇ ਕਬਜ਼ਾ ਕੀਤਾ ਤੇ ਸਾਰੀਆਂ ਭੇਟਾਵਾਂ ਆਪ ਲੈ ਲੈਂਦਾ ਸੀਗਾ ਜੀ, ਤੇ ਸੰਗਤ ਨੂੰ ਲੰਗਰ ਛਕਣ ਦੇ ਲਈ ਗੁਰੂ ਅਰਜਨ ਸਾਹਿਬ ਮਹਾਰਾਜ ਵੱਲ ਭੇਜ ਦਿੰਦਾ ਸੀ। ਆਪਾਂ ਨੂੰ ਪਤਾ ਉਹ ਲੰਗਰ ਮਸਤਾਨੇ ਹੋਏ, ਭਾਈ ਗੁਰਦਾਸ ਜੀ ਜਦੋਂ ਆਏ ਉਦੋਂ ਅਗਲਾ ਸਟੈਪ ਚੁੱਕਿਆ ਗਿਆ। ਫਿਰ ਕਿਤੇ ਨਾ ਕਿਤੇ ਉਹਨੇ ਸੋਚਿਆ ਵੀ ਚਲੋ ਜੇ ਮੇਰੇ ਕੋਲ ਗੁਰਿਆਈ ਨਹੀਂ ਆਏਗੀ ਤੇ ਮੇਰੇ ਪੁੱਤਰ ਕੋਲ ਆ ਜਾਏਗੀ। ਤੇ ਜਦੋਂ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਘਰੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੋਇਆ ਤੇ ਉਹਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਕਤਲ ਕਰਨ ਦੀ ਤਿੰਨ ਚਾਰ ਵਾਰ ਸਾਜ਼ਿਸ਼ ਵੀ ਹੈ ਜਿਹੜੀ ਉਹ ਰਚੀ। ਸਾਡਾ ਇਤਿਹਾਸ ਇਹ ਗੱਲ ਦੱਸਦਾ ਹੈਗਾ ਹੈ। ਸੋ ਇਹ ਸਾਰਿਆਂ ਦੇ ਸਾਹਮਣੇ ਗੱਲਾਂ ਸੀਗੀਆਂ ਜੀ। ਫਿਰ ਉਦੋਂ ਬਾਅਦ ਦੇ ਵਿੱਚ ਜਦੋਂ ਕੋਈ ਦਾਲ ਨਾ ਗਲੀ ਤੇ ਅਖੀਰ ਤੇ ਆਪਦੇ ਸਹੁਰੀ ਪਿੰਡ ਚਲਾ ਗਿਆ, ਹੇਰੀਂ ਲਾਹੌਰ ਦੇ ਲਾਗੇ। ਉੱਥੇ ਜਾ ਕੇ ਇਹਨੇ ਦਰਬਾਰ ਸਾਹਿਬ ਦੀ ਤਰਜ਼ ਦੇ ਉੱਤੇ ਆਪਣਾ ਦਰਬਾਰ ਬਣਾਉਣ ਦੀ ਕੋਸ਼ਿਸ਼ ਵੀ ਕੀਤੀ, ਪਰ ਅਸਫਲ ਰਿਹਾ ਜੀ। ਇਹਦਾ ਪੁੱਤਰ ਮਿਹਰਬਾਨ ਸੀਗਾ ਜੀ, ਤੇ ਇਹਨਾਂ ਨੂੰ ਵੀ ਚੰਗਾ ਰਾਗ ਵਿੱਦਿਆ ਦਾ ਤੇ ਨਾਲ ਹੀ ਕਾਵਿ ਦਾ ਅਨੁਭਵ ਸੀਗਾ ਜੀ। ਲੇਖਣ ਸ਼ੈਲੀ ਦੇ ਵਿੱਚ ਵੀ ਕਾਫੀ ਕੁਝ ਇਹਨਾਂ ਦੇ ਦਰੁਸਤ ਸੀਗਾ ਤੇ ਜਿਸ ਕਰਕੇ ਇਹਨਾਂ ਨੇ ਕੱਚੀ ਰਚਨਾ ਗੁਰੂ ਨਾਨਕ ਛਾਪ ਦੇ ਥੱਲੇ ਲਿਖਣੀ ਸ਼ੁਰੂ ਕਰ ਦਿੱਤੀ। ਗੁਰੂ ਮਹਾਰਾਜ ਨੂੰ ਇਸ ਗੱਲ ਦਾ ਪਤਾ ਲੱਗਾ ਤੇ ਗੁਰੂ ਮਹਾਰਾਜ ਨੇ ਬਕਾਇਦਾ ਇਹਨਾਂ ਦਾ ਜਿਹੜਾ ਡੰਭ ਸੀਗਾ, ਉਹ ਸੰਗਤ ਦੇ ਸਾਹਮਣੇ ਪ੍ਰਗਟ ਕਰਕੇ ਰੱਖ ਦਿੱਤਾ। ਹੁਣ ਸਮੇਂ-ਸਮੇਂ ਦੇ ਉੱਤੇ ਦੋ ਘਟਨਾਵਾਂ ਸਾਨੂੰ ਹੋਰ ਵੀ ਮਿਲਦੀਆਂ ਨੇ, ਇੱਕ ਸੁਲਹੀ ਵਾਲੀ, ਇੱਕ ਸੁਲਭੀ ਵਾਲੀ, ਜਿਨ੍ਹਾਂ ਨੂੰ ਚੜ੍ਹਾ ਕੇ ਲੈ ਕੇ ਆਇਆ ਸੀਗਾ ਗੁਰੂ ਸਾਹਿਬ ਉੱਤੇ, ਪਰ ਉਹ ਇੱਕ ਦਾ ਤੇ ਘੋੜਾ ਹੀ ਜਿਹੜਾ ਸੀਗਾ ਉਹ ਭੱਠੇ ਜਾ ਪਿਆ, ਦੂਜੇ ਦੇ ਸੂਲ ਉੱਠੀ ਤੇ ਉਹ ਸੀਗਾ ਜਿਹੜਾ ਉਹ ਮਰ ਗਿਆ। ਹੁਣ ਇਹ ਸਾਰੀਆਂ ਘਟਨਾਵਾਂ ਸਾਹਮਣੇ ਸਨ ਲੋਕਾਂ ਦੇ, ਉਹ ਚੁੱਕਣਾ ਦਿੰਦੇ ਰਹੇ ਨੇ ਜੇ ਸਮੇਂ-ਸਮੇਂ ਦੇ ਉੱਤੇ ਬਾਬੇ ਪ੍ਰਿਥੀਆ ਨੂੰ। ਜਦੋਂ ਘਰ ਪਾਟਿਆ ਹੋਵੇ, ਆਪਾਂ ਅੱਜ ਵੀ ਦੇਖਦੇ ਹੈਗੇ ਆ, ਕੁਝ ਲੋਕ ਇਹੋ ਜਿਹੇ ਹੁੰਦੇ ਆ ਜਿਹੜੇ ਕਿਤੇ ਨਾ ਕਿਤੇ ਚੁੱਕਣਾ ਦਿੰਦੇ ਆ, ਤੇ ਚਾਹੇ ਸਿੱਧੇ ਰੂਪ ਵਿੱਚ ਨਾ ਵੀ ਹੋਵੇ, ਅਸਿੱਧੇ ਰੂਪ ਦੇ ਵਿੱਚ ਕੜੀਆਂ ਜੁੜੀ ਜਾਂਦੀਆਂ ਨੇ। ਜਦੋਂ ਕੁਝ ਲੋਕਾਂ ਨੇ ਕਿਸੇ ਨੂੰ ਆਪਣਾ ਨਿਸ਼ਾਨਾ ਬਣਾਉਣਾ ਹੋਵੇ ਤੇ ਫਿਰ ਉਹ ਆਪਣੇ ਢੰਗ ਤਰੀਕੇ ਆ ਜਿਹੜੇ ਉਹ ਕੱਢ ਹੀ ਲੈਂਦੇ ਆ, ਕਿਤੋਂ ਦੀ ਗੱਲ ਕਿਤੇ ਜਾ ਕੇ ਜੋੜ ਕੇ ਉਹ ਫਿਰ ਆਪਣਾ ਜਿਹੜਾ ਬੁੱਤਾ ਹੁੰਦਾ ਹੈ ਨਾ, ਉਹਨੂੰ ਸਾਰ ਲੈਂਦੇ ਆ। ਸੋ ਇਹ ਵੀ ਇੱਕ ਕਾਰਨ ਸੀਗਾ ਕਿਤੇ ਨਾ ਕਿਤੇ ਕਿ ਸਰਕਾਰੇ ਦਰਬਾਰੇ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਖਿਲਾਫ ਜਿਹੜੀਆਂ ਸ਼ਿਕਾਇਤਾਂ ਬਾਬਾ ਪ੍ਰਿਥੀਆ ਸਮੇਂ-ਸਮੇਂ ਦੇ ਉੱਤੇ ਕਰਦਾ ਰਿਹਾ, ਉਹ ਵੀ ਇੱਕ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਵਿਰੋਧੀਆਂ ਦੇ ਵਾਸਤੇ ਪਲੱਸ ਪੁਆਇੰਟ ਬਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।